ਸਾਡਾ ਕੋਈ ਖਤਰਾ ਨਹੀਂ ਅਸੀਂ ਬਿਲਕੁਲ ਇਹਨੂੰ ਕੋਈ ਮਤਲਬ ਕਿਸੇ ਤਰੀਕੇ ਨਾਲ ਨਹੀਂ ਉਠਾਵਾਂਗੇ। ਦੂਜੇ ਪਾਸੇ ਇੰਨੀਆਂ ਵੱਡੀਆਂ ਫੋਰਸਾਂ ਲਾ ਕੇ ਤੁਹਾਨੂੰ ਚੁੱਪਚੀ ਤੇ ਠਾਇਆ ਗਿਆ ਔਰ ਇੰਨੇ ਜਿਆਦਾ ਸਾਡਾ ਉੱਤੇ ਨੁਕਸਾਨ ਹੋਇਆ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ ਉਹਦੇ ਬਾਰੇ ਤੁਸੀਂ ਠੀਕ ਹੈ ਨਾ। ਕੋ ਜਾਕਰ ਮੁੰਡੇ ਨਾਲ ਸੀ ਜਿਹੜਾ ਬੇਨਾਮੀ ਤੇ ਵੀ ਸ਼ਾਮ ਦਾ ਬੋਲਣਾ ਬਿਲਕੁਲ ਨਹੀਂ। ਲੋਕ ਸੁਆਹ ਕੋਈ ਅਜਿਹਾ ਕੋਈ ਚੁਪਾ ਲੈ। ਇੱਕ ਇੱਕ ਜੋ ਇੱਕ ਕਿਸਾਨ ਦੇ ਮੈਂ ਹਮੇਸ਼ਾ ਨਾਲ ਖੜਾ ਇਹ ਨੁਕਸਾਨ ਨਹੀਂ ਹੋਣਾ ਚਾਹੀਦਾ ਸੀ ਪਰ ਹੁਣ ਮੈਨੂੰ ਵੀ ਅਜ ਤੀ ਇਹ ਸਮਝ ਨਹੀਂ ਆਈ ਕਿ ਕੋਈ ਨਾ ਕੋਈ ਉੱਤੇ ਸਰਕਾਰ ਤੇ ਪ੍ਰੈਸ਼ਰ ਹੋਣਾ ਜਿਹੜਾ ਇੱਕਦਮ ਇਹ ਸਾਰਾ ਏਡਾ ਵੱਡਾ ਕਦਮ ਚੱਕ ਰਹੀ ਕਿਉਂਕਿ ਸਾਲ ਸਵਾ ਸਾਲ ਦੇ ਆਪਾਂ ਬੈਠੀ ਆਪਾਂ ਤਾਂ ਕਿਸੇ ਨੇ ਬੁਲਾਇਆ ਹੀ ਨਹੀਂ ਸੀ ਨਾ ਹੀ ਕੋਈ ਪੰਜਾਬ ਚ ਬੁਲਾਇਆ ਸੀ ਤੁਹਾਨੂੰ ਲੱਗਦਾ ਪ੍ਰੈਸ਼ਰ ਹੋਣਾ ਸਾਨੂੰ ਇਹ ਲੱਗਦਾ ਵੀ ਜਿਹੜੀ ਪਹਿਲਾਂ ਗੱਲ ਸੁਣਦੇ ਸੀ ਨਾ ਵੀ ਆਮ ਆਦਮੀ ਪਾਰਟੀ ਭਾਜਪਾ ਦੀ ਵੀ ਟੀਮ ਐ ਸਾਨੂੰ ਲੱਗਦਾ ਵੀ ਕਿਧਰੇ ਕਿਧਰੇ ਸਰਕਾਰ ਦੀ ਵੀ ਟੀਮ ਵੀ ਵੀ ਟੀਮ ਸ਼ਤ ਹੋ ਗਈ ਜੀ ਭਾਈ ਵੀ ਟੀਮ ਨਹੀਂ ਸਾਰੇ ਸਾਰੇ ਵੀਜਪੀ ਐ ਦੂਜੀ ਗੱਲ ਇਹ ਸੀ ਸਾਡੀ ਵੀ ਦੇਖੋ ਹੁਣ ਆਪਣੇ ਪੰਜਾਬ ਦੇ ਵਿੱਚ ਧੁੰਨਾ ਲੱਗ ਰਿਹਾ ਔਰ ਬਹੁਤ ਸਾਰੇ ਸਾਡੇ ਖਾੜੀ ਨੀਰਗੇ ਦੇ ਵਿੱਚ ਪਾਣੀ ਵੜਾ ਔਰ ਇਹਦੇ ਵਿੱਚ ਹਾਈਬ੍ਰਿਡ ਕਿਸਮਾਂ ਜਿਹੜੀ ਧੁੰਨੀ ਦੀ ਉਹ ਵੀ ਪਰਫਲ ਤੁਰੀ ਤੇ ਰੈਡੀਕਲ ਲੱਗਦੀ ਹੈ ਸਰਕਾਰ ਨੇ ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਤੇ ਜਾਂ ਆਪ ਦੀ ਕਿਸ ਤਰੀਕੇ ਦੇ ਨਾਲ ਸਾਨੂੰ ਸਮਝ ਤੋਂ ਬਾਹਰ ਹੈ ਕਿ ਹਾਈਬ੍ਰਿਡ ਝੋਨੇ ਦੇ ਬੀਜ ਨੂੰ ਬੈਨ ਕਰ ਦਿੱਤਾ ਛੋਟਾ 44 ਨੂੰ ਬੈਨ ਕਰ ਦਿੱਤਾ ਉਹਦਾ ਆਲਟਰਨੇਟਿਵ ਕੁਝ ਨਹੀਂ ਦਿੱਤਾ ਗਿਆ ਵੀ ਯਾਰ ਤੁਸੀਂ ਇਹ ਫਸਲ ਬੀਜੋ ਦੇਖੋ ਜਿੰਨੇ ਪੈਸੇ ਦੀ ਫਸਲ ਹੈ ਕਿ ਏਕੜ ਦੇ ਵਿੱਚੋਂ ਹੁੰਦਾ ਸੀ ਹਾਈਬ੍ਰਿਡ ਝੋਨਾ ਮੰਨ ਲਓ 50000 ਦਾ ਹੁੰਦਾ ਸੀ ਤਾਂ ਉਹਦੇ ਬਰਾਬਰ ਦੀ ਫਸਲ ਦਿੱਤੀ ਜਾਂਦੀ ਨਰਮਾ ਆਪਣੇੜੀਗੇ ਵਿੱਚ ਹੁੰਦਾ ਨਹੀਂ ਬਿਲਕੁਲ ਸੰਢੀ ਪੈ ਜਾਂਦੀ ਆ ਉਹਦੇ ਬਰਾਬਰ ਦੀ ਫਸਲ ਦਾ ਤੁਸੀਂ ਆਲਟਰਨੇਟਿਵ ਕੀ ਦਿੱਤਾ ਉਹ ਕਿਸਾਨ ਤਾਂ ਪਹਿਲੇ ਹੀ ਚਾਰੇ ਮਰੇ ਪੈਨ ਜਿੱਥੇ ਪਾਣੀ ਦਾ ਧੱਕਾ ਦਾ ਪਾਣੀ ਮਾਰਾ ਉਹਨਾਂ ਦਾ ਵੀ ਤੁਸੀਂ ਬੰਦ ਸਹੀ ਬਿਲਡਿੰਗ ਦਾ ਨਸਬ ਤੇ ਮੇਰੇ ਤਾਂ ਆਪ ਦੇ ਹਾਈਬ੍ਰਿਡ ਹੁੰਦਾ ਸਹੀ ਪੁੱਛੋ ਠੀਕ ਹੈ ਮੈਂ 80 90 ਕਿੱਲੇ ਝੋਨਾ ਲਾਉਣਾ ਜੇ ਮੇਰੇ ਆਪ ਕੀ ਫਸਲਾਂ ਆ ਉਹਦੇ ਦੂਜਾ ਝੋਨਾ ਹੁੰਦਾ ਹੀ ਨਹੀਂ ਸਕਦਾ ਪਾਣੀ ਮਾੜਾ ਫਿਰ ਮੈਂ ਤਾਂ ਫੁੱਟ ਲਵਾਂ ਦਾ ਆਪਰੇਟਰ ਜਿਵੇਂ ਆਸੀਂ ਅਸੀਂ ਧਰਨਾ ਲਾਵਾਂਗੇ ਸਾਡੇ ਧਰਨੇ 'ਚ ਤੁਸੀਂ ਬੈਠੋ ਆ ਕੇ ਮੇਰੀ ਬੇਇੱਜ਼ਤੀ ਦਾ ਸਮਝੋ ਹਾਂਜੀ ਬੇਇੱਜ਼ਤੀ ਸਮਝੋ ਤੇ ਮੈਂ ਨਾ ਉਹਨਾਂ ਨੂੰ ਆਪਣੇ ਸੈਲਰਾਂ ਵਾਲਿਆਂ ਨੂੰ ਇਹ ਪੁੱਛਿਆ ਸੀ ਯਾਰ ਇਹ ਕਾਰਨ ਕੀ ਆ ਕਿ ਕਿਉਂ ਹਾਈਬ੍ਰਿਡ ਬੈਂਡ ਕਰਦਾ ਠੀਕ ਹੈ ਜੀ ਉਜੀ ਚੱਕਣਾ ਅੱਗੇ ਵੀ ਆਪਾਂ ਚੱਕੀ ਜਾਂਦੇ ਆ ਵੀ ਹੋਰ ਚੱਕੀ ਜਾਂਦੇ ਉਹ ਕਹਿੰਦੇ ਭਾਈ ਜੀ ਅਸੀਂ ਰੋਵਾ ਪਾਏ ਕਹਿੰਦੇ ਇਹਦੇ ਕਿਉਂ ਜੇਡੀ ਫਸਲ ਕਹਿੰਦੇ 80 ਦਿਨਾਂ ਚ ਤਿਆਰ ਹੋ ਜਾਂਦੀ ਹੈ ਨਾ ਉਹਦੇ ਵਿੱਚ ਪੁੱਕ ਪੱਟ ਠਿੱਕ ਜਿਆਦਾ ਹੁੰਦੀ ਹੈ ਸਾਡਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਸੀ ਅਸੀਂ ਜਾ ਕੇ ਪੁੱਛੇ ਆ ਕਿ ਸਾਡਾ ਇੱਕੋ ਇਹ ਵੀ ਚਲਾਇਆ ਮੈਂ ਵੀ ਕਿਹਾ ਮੈਂ ਹੈ ਫਿਰ ਤੁਸੀਂ ਸਾਡੀਆਂ ਗੱਲਾਂ ਸੁਣੇਗੀ ਉਹ ਕਹਿੰਦਾ ਜੀ ਜਿਹੜੀ ਫਸਲ 100 ਦਿਨ ਤੋਂ ਉੱਤੇ ਲੈ ਕੇ ਤਿਆਰ ਹੁੰਦੀ ਹੈ ਜੇ ਜੇ ਪੂਰੀ ਸਾਡਾ ਨੁਕਸਾਨ ਜੇ ਅਸੀਂ ਮੰਨ ਲਿਆ ਅਸਲ ਕਹਾਣੀ ਹੋ ਸਕਦਾ ਸ਼ੈਲਰਾਂ ਵਾਲਾ ਕੀ ਦਾ ਅਸੀਂ ਇਹ ਚਾਹੁੰਦੇ ਆ ਸਾਨੂੰ ਉਹ ਨੁਕਸਾਨ ਹੁੰਦਾ ਸਾਡਾ ਇਹੀ ਮਤਲਬ ਹੈ ਕਟੂਕੜ ਕੋਈ ਕਿਸਾਨ ਲਈ ਤੁਸੀਂ ਕੀ ਕਹੋਗੇ ਸਰਕਾਰ ਜਿਸ ਦੇ ਖੇਤ ਦੇ ਵਿੱਚ ਨੂੰ ਮਨ ਲੱਗਦਾ ਕਿ ਉਹਨੂੰ ਅਲਟਰਨੇਟਿਵ ਦੇ ਦੇਣਾ ਮਾਰਾ ਟਿਕ ਅਲਟਰਨੇਟਿਵ ਤਾਂ ਬਹੁਤ ਆ ਕਿਹੜੇ ਕਿਹੜਾ ਕਿੰਨੇ ਅਲਟਰਨੇਟਿਵ ਆ ਕੋਈ ਪਤਾ ਲੱਗੇ ਸੀ ਲੋਕਾਂ ਨੂੰ ਦੱਸ ਕੇ ਜਾ ਕੇ ਵੀ ਆਹ ਵੇਚ ਸਕਦੇ ਸੀ ਆਪਾਂ ਮੱਕੀ ਲਾ ਸਕਦੇ ਹਾਂ ਅੱਛਾ ਮੱਕੀ ਲਾ ਮੱਕੀ ਵੀ ਮਾੜੇ ਪਾਣੀ ਦੀ ਨਹੀਂ ਹੁੰਦੀ ਪੂਰਾ ਦੇ ਪਾਣੀ ਢੱਕੀ ਦੇ ਇੱਕ ਨੰਬਰ ਪਾਣੀ ਜ਼ਰੂਰ ਹੁੰਦੀ ਅਸੀਂ ਮੰਨਦੇ ਹਾਂ ਪਰ ਜਿੱਥੇ ਮਾੜਾ ਪਾਣੀ ਉੱਥੇ ਮੱਕੀ ਨਹੀਂ ਹੁੰਦੀ ਅੰਤਰੇ ਜੀ ਤੁਸੀਂ ਕਿੰਨੀ ਮੱਕੀ ਬੀਜੋਗੇ ਆਪਦੇ ਬਾਣ ਚ ਪੱਕੀ ਤੁਹਾਡੇ ਬੋਲ ਮੁਬਾਰਕ ਜੀ ਅਜੇ ਮੈਂ ਬੜਿਆਂ ਨਹੀਂ ਭਾਈ ਸਾਹਿਬ ਇਹ ਕੋਈ ਗੱਲ ਨਹੀਂ ਭਾਈ ਅਜਾ ਉਸ ਤੋਂ ਅੱਗੇ ਗੱਲ ਸਾਡਾ ਸਪੀਕਰ ਸਾਹਿਬ ਇਹ ਕਹਿੰਦਾ ਝੰਡੇ ਲੈ ਕੇ ਵੀ ਲੜਾ ਸਾਡੇ ਅੱਗੇ ਆ ਜਾਂਦੇ ਆ ਕੌਣ ਕਹਿੰਦਾ ਆਪਣੇ ਸਪੀਕਰ ਸਾਹਿਬ ਨੂੰ ਧੰਨਵਾਦ ਧੰਨਵਾਦ ਕਿਉਂਕਿ ਇਹੇ ਵੇਲੇਣਾ ਨੇ ਥੋੜੀ ਸਰਕਾਰ ਬਣਾਈ ਹੈ ਜੀ ਤੁਸੀਂ ਆ ਕੇ ਉੱਥੇ ਧਰਮ ਦੇ ਵਿੱਚ ਬੈਠਦੇ ਸੀ ਸਾਡੀ ਚਰ ਉਹ ਦੇਨ ਆ ਜਿਹੜੀ ਕੇ ਥੋੜੀ ਸਰਕਾਰ ਬਣੀ ਠੀਕ ਹੈ ਜੀ ਉਸ ਸਰਕਾਰ ਦੇ ਵਿੱਚ ਥੋੜੀ ਵੀ ਫਿਰਕੀ ਦੇ ਵਿੱਚ ਆ ਗਏ ਹਾਂ ਤੇ ਪਰ ਆਪਣਾ ਜਿਹੜਾ ਏਰੀਆ ਇਹ ਥੀਏਰੀਆ ਨੂੰ ਬੜਾ ਬਚਾ ਕੇ ਰੱਖੂ ਅਸੀਂ ਧੰਨਵਾਦ ਕਰਦਾ ਕਿ ਤੁਸੀਂ ਐਮਐਲਏ ਬਣੇ ਹੋ ਸਾਡਾ ਜਿਹੜਾ ਹਾਈਬ੍ਰਿਡ ਚੂਨੇ ਦਾ ਇਹ ਮਤਲਬ ਹੱਲ ਕਰਾਓ ਕਿ ਸਾਡੇ ਪਾਣੀ ਬਹੁਤ ਮਾਰੇ ਆ ਬਿਲਕੁਲ ਸੀਐਮ ਸਾਹਿਬ ਨਾਲ ਵੀ ਗੱਲ ਕਰਾਂਗੇ ਕਿਉਂਕਿ ਮੈਨੂੰ ਥੋੜੇ ਨਾਲ ਬਾਅਦ ਤਾਂ ਮੈਨੂੰ ਆਪ ਨੂੰ ਕਰਦਾ ਪਰ ਜਿਹੜੀ ਆ ਗੱਲ ਕਹਿਣੀ ਹੈ ਜੀ ਮੈਂ ਇਸ ਗੱਲ ਦੀ ਸਕਦੇ ਦੇਖ ਕਰਦਾ ਕਿ ਕਿ ਜਿੰਨਾ ਔਖਾ ਕਿਸਾਨ ਆ ਸਹੀ ਮੈਨੇਜ ਕਰੇ ਦਿਲ ਤੋਂ ਬੋਲਦਾ ਮੈਂ ਐਜ਼ ਲੀਡਰ ਉਹ ਕਿਹਾ ਜੀ ਕਿ ਕਿ ਹੱਡ ਬੀਤੀ ਵੀ ਹਾਂ ਮੇਰੀ ਹੱਡ ਬੀਤੀ ਵੀ ਹੈ ਜੀ ਜਿੰਨਾ ਔਖਾ ਆਪਾਂ ਪੈਸਾ ਕਮਾਉਨੇ ਆ ਕੋਈ ਨਾ ਕੋਈ ਇੰਡਸਟਰੀਅਲਿਸਟ ਨਾ ਕੋਈ ਨੌਕਰੀ ਵਾਲਾ ਸਭ ਤੋਂ ਵੱਧ ਔਖਾ ਪੈਸਾ ਅਗਰ ਕਿਸੇ ਦੇ ਜੇਬ ਚ ਪੈਂਦਾ ਤਾਂ ਉਹ ਆਪਾਂ ਅੱਜ ਸਾਡਾ ਫੌਲਦ ਗਿਆ ਜੀ ਸਾਹਿਬ ਪਿੰਡ ਵਿੱਚ ਧੋਨੇ ਦੀ ਰਹਿਤ ਉਹ ਅੱਗ ਲੱਗੀ ਉਦੋਂ ਸਾਡਾ ਫੈਟਲਾਈਟ ਕੰਮ ਕਰਦਾ ਸਾਡੇ ਪੁਲਿਸ ਮੁਰਾਜੂਗੀ ਸਾਰਾ ਸਾਰਾ ਸਭਾ ਬੜੀ ਜਲਦੀ ਪਹੁੰਚ ਜਾਂਦੇ ਤੇ ਅੱਗ ਲੱਗੀ ਜਾਂਦੀ ਅੱਜ ਇੰਨੀ ਕੰਕਸ ਸਰਗਣੇ ਨੇ ਇਹ ਉਸ ਤਰੀਕੇ ਦੀ ਕਾਰਵਾਈ ਅੱਜ ਕਿੰਨੀ ਗੋਰੀ ਅਸਰ ਤੇ ਨਾਲ ਜਰੂਰ ਆਮਰਾ ਮੁਕੇ ਜਾਦੇ ਸਾਰਾ ਹੋਣਾ ਹੈ ਅੱਜ ਸਾਰਾ ਪ੍ਰਗਣੀ ਕਰਦੇ ਤੇ ਕੁੱਝ ਕੁੱਝ ਹੋਇਆ ਤੇ ਜਿਹੜਾ ਉਸ ਦਿਨ ਕਿੰਨੇ ਕੇਸ ਹੋਏ ਉਹਨਾਂ ਨੂੰ ਡਬਲ ਜੁਰਮਾਨਾ ਲਾ ਕੇ ਲਾ ਗਿਆ ਅੱਜ ਹੀ ਸਾਡਾ ਪ੍ਰਸ਼ਾਸਨ ਦਾ ਐਫ.ਡੀ.ਐਮ. ਆ ਪੁਲਿਸ ਪ੍ਰਸ਼ਾਸਨ ਨੇ ਐਫ.ਡੀ. ਕਰਵਾਇਆ ਕਿਉਂਕਿ ਦੂਧੇ ਦੇ ਲੈ ਕੇ ਉਹ ਵੀ ਇਹ ਗੱਲ ਕਰਦੇ ਕਿ ਯਾਰ ਛੇਤੀ ਆਓ ਸਾਡੇ ਕੋਲੇ ਆ ਕੇ ਤੁਸੀਂ ਡਿਮਾਂਡ ਕਰਵਾਓ ਤੁਹਾਡੇ ਅਸੀਂ ਐਫ.ਆਈ.ਆਰ ਕਰ ਰਹੇ ਹਾਂ ਜੁਰਮਾਨੇ ਭਰ ਰਹੇ ਹਾਂ ਉਹਨਾਂ ਲੋਕਾਂ ਤੇ ਇਹਨਾਂ ਤੇ ਸਬਦ ਕੀਤਾ ਜਾਂਦਾ ਜਦੋਂ ਕਿ ਕੈਬਨਿਟ ਦੇ ਮੰਤਰੀ ਪਿਊਸ਼ ਦੋਇਲ ਵਰਗੇ ਫੋਨ ਕਰਦੇ ਕਿ ਕਿਤੇ ਹੁੰਦੇ ਆ ਝੋਨੇ ਦੀ ਪ੍ਰਾਜਾ ਤੂੰ ਮੈਂ ਤਾਂ ਦਿੱਲੀ ਜਾਂਦਾ ਹੀ ਨਹੀਂ ਐਨਜੀਟੀ ਨੇ ਖੁਦ ਕਹਿ ਦਿੱਤਾ ਐਨਜੀਟੀ ਦੇ ਮੈਂਬਰ ਨੇ ਕਹਿ ਦਿੱਤਾ ਕਿ ਜਿਹੜਾ ਝੂਨੀ ਦੀ ਪਿੰਡ ਤੋਂ ਮਦਲੀ ਨਹੀਂ ਜਾਂਦਾ ਪਰ ਫੇਰ ਵੀ ਲੋਕਾਂ ਦੇ ਉੱਤੇ ਤਸ਼ੱਦਦ ਹੋਇਆ ਜਾ ਰਿਹਾ ਇਹਦੀ ਆਵਾਜ਼ ਤਾਂ ਘੱਟੋ ਘੱਟ ਸਾਡੇ ਸੂਬੇ ਦੀ ਸਰਕਾਰ ਨੂੰ ਮੁੱਖ ਮੰਤਰੀ ਨੂੰ ਕੇਂਦਰ ਸਰਕਾਰ ਨਾਲ ਗੱਲ ਕਰਨੀ ਚਾਹੀਦੀ ਤੁਹਾਡੇ ਮੰਤਰੀ ਕਹਿੰਦੇ ਤੂੰ ਅੜੀ ਜਾਂਦਾ ਤੇ ਤੁਸੀਂ ਸਾਨੂੰ ਕਹਿੰਦੇ ਤੁਸੀਂ ਪਰਚੇ ਕਰਵਾਓ ਜਾਂ ਇਹ ਨਹੀਂ ਪਤਾ ਉਹ ਕਹਿ ਰਿਹਾ ਕਿ ਤੁਸੀਂ ਆਪ ਹੀ ਕਰ ਰਹੇ ਹੋ ਅਸਲ ਗੱਲ ਇਹ ਹੈ ਕਿ ਮੈਂ ਜੇ ਨਵਾਂ ਨਵਾਂ ਕਿੰਨੀਆਂ ਗੱਲਾਂ ਦਾ ਮੈਨੂੰ ਵੀ ਨਹੀਂ ਪਤਾ ਜਿਹੜੀਆਂ ਤੁਸੀਂ ਦੱਸ ਰਹੇ ਹੋ ਪਰ ਜਿਹੜਾ ਆ ਹੁਣ ਤੁਸੀਂ ਗੱਲ ਕੀਤੀ ਹੈ ਕਣਕ ਦੀ ਇਹ ਪੈਜਾਬ ਕਿਸੇ ਨੇ ਲਾਈ ਨਹੀਂ ਆ ਤਾਂ ਬਾਈ ਚਾਂਸ ਲੱਗੇ ਲੱਗੀ ਬਾਈ ਚਾਂਸ ਸਾਡਾ ਕਹਿੰਦਾ ਬਾਬਾ ਕਿੱਟੋ-ਕੱਟ ਉਹ ਸੈਟੇਲਾਈਟ ਦੇ ਦੇਣਾਗੇ ਸੈਟੇਲਾਈਟ ਆਹਨੂੰ ਵੱਡੀਆਂ ਪਹਿਲਾਂ ਪੰਜਾਬ ਤੋਂ ਸਾਰੇ ਮੁਲਾਜ਼ਮ ਪਹਿਲਾਂ ਖੜਾ ਰਹੀਏ ਦੇਖੋ ਅੱਗ ਲੱਗੀ ਸਾਨੂੰ ਪਤਾ ਲੱਗ ਗਿਆ ਸੀ ਇੱਥੇ ਪਹੁੰਚੀ ਨਹੀਂ ਹੁੰਦੀ ਕਿੰਨੇ ਕਾਲ ਇੱਥੇ ਪਹੁੰਚਣ ਦਾ ਪਤਾ ਬਹੁਤ ਸਾਨੂੰ ਇਹ ਪਹਿਲਾਂ ਤੁਰ ਤੋਂ ਕੋਈ ਬਹੁਤ ਘੱਟ ਕਰਵਾਦ ਹੁੰਦੀ ਹੈ ਇੱਕੀ ਭੈੜਾ ਕੁੜੀ ਹੈ ਕਿੰਨਾ ਕੰਨਾ ਏਰੀਆ 100-100 ਕਿਲੋਮੀਟਰ ਦੀ ਕੋਈ ਨਹੀਂ ਆਪਣੀ ਬਿਚੀ ਛੋਟੇ ਘਰਾਂ ਦੇ ਆਕ ਨੋੜੇ ਨੂੰ ਕਰਦੇ ਸੀ ਉਦੋਂ ਇਹਨਾਂ ਪਹੁੰਚਦੇ ਸੀ ਵੀਰ ਜੀ ਆਪਣੀ ਗੱਲ ਕੋਲ ਟਰਾਲੀਆਂ ਆਪਣੇ ਐਮਐਲਏ ਦੇ ਘਰੋਂ ਵੀ ਨਿਕਾ। ਕੋਈ ਗੱਲ ਨਹੀਂ। ਸਾਡੇ ਜਿਹੜੇ ਸਿਲੰਡਰ ਉਹ ਵਿੱਕ ਗਏ। ਵੇਖੋ ਵੀ ਉੱਥੇ ਕਿੰਨਾ ਕੁਛ ਲਲਾਮ ਵੀ ਕਰਦਾ ਸੀ ਕਿ ਅਸੀਂ ਨਹੀਂ ਜਾਂਦਾ ਵੀ ਕੀ ਕੁਝ ਹੋ ਜਾ। ਲੋਹੇ ਦੀਆਂ ਲੈਟੀਆਂ ਫ੍ਰੀਜਾਂ ਸਾਡੀਆਂ ਕਿ ਜਿਹੜੀ ਰੀਸੀ ਸੀਗੇ ਸਭ ਕਟੌੜਾ ਵੀ ਚੱਪਲ ਚੋਰ ਧਬਾ ਆਪਣੀ ਸਰਕਾਰ ਦੇ ਬਹੁਤ ਬੰਦ ਲੱਗਿਆ ਸਾਡੀ ਟਰਾਲੀ ਚੋਰ ਚੱਪਲ ਚੋਰ ਕੜਛੀ ਚੋਰ ਲਾਈਟ ਚੋਰ ਸਰਕਾਰ ਕੋ ਰੱਖਿਆ ਸਰਕਾਰ ਨੇ ਸਾਡੇ ਨਾਲ ਵਾਅਦਾ ਕਰਕੇ ਸਾਡੀ ਖੂਨ ਦਾ ਮਾਰਿਆ ਜੀ ਕੰਮੀਆਂ ਠੱਡੀਆਂ ਕਰਦੇ ਆਂ ਕਿ ਦੇਸ ਸਾਨੂੰ ਇਹ ਸਾਰਾ ਖਿਡਾਣਾ ਬੀਰੋ ਤੋਂ ਦੁਆਇਆ ਪਰ ਸਰਕਾਰ ਦੇ ਵਾਸਤੇ ਗਲਤੀ ਵੀ ਆਪਦੀ ਬਹੁਤ ਵੱਡੀ ਸਰਕਾਰ ਦੇ ਇਸ ੱਤਕਾ ਕੀਤਾ ਜੀ ਕਿਸਾਨਾਂ ਦੇ ਨਾਲ ਇੱਕ ਪਾਸੇ ਕਿਸਾਨ ਜੀ ਸਰਕਾਰ ਕਿਸਾਨਾਂ ਦੇ ਨਾਲ ਖੜਾਂਗੇ ਅਸੀਂ ਬਦਲਾ ਦੀ ਸਰਕਾਰ ਆ ਪਰ ਇਹ ਕੋਈ ਸ਼ੱਕ ਨਹੀਂ ਕਿ ਕਿਸਾਨਾਂ ਨੇ ਬਦਲਾ ਲੈਣ ਦੇ ਵਿੱਚ ਵੱਡੀ ਮਤਲਬ ਜਿਮੇਵਾਰੀ ਨਿਭਾਈ ਆ ਕਿਤੇ ਨਾ ਕਿਤੇ ਬਹੁਤ ਵੱਡਾ ਦੁੱਖ ਹੈ ਮੈਨੂੰ ਮੰਨਦਾ ਜੀ ਤੁਹਾਡੇ ਕਰਕੇ ਇਹ ਸਰਕਾਰ ਜਨ ਕਿਸਾਨ ਪਾਸੇ ਨੂੰ ਦੇ ਉਹ ਸਰਕਾਰੀ ਉਹ ਤਾਂ ਮੈਂ ਦਿਲ ਤੋਂ ਕਹਿੰਦਾ ਆ ਆਮ ਆਦਮੀ ਪਾਰ ਤੋਂ ਬੈਠਾ 1.5 ਸਾਲ ਉੱਥੇ ਬੈਠ ਕੇ ਬਦਲਾਵ ਦੀਆਂ ਗੱਲਾਂ ਕਰੀਆਂ ਜਿਹੜੇ 25 ਸਾਲ ਰਾਜ ਕਰਨਾ ਸੀ ਤੁਸੀਂ ਉਸ ਦੇ ਨਾਲ ਸੀਗੇ ਕੀ ਹਾਲ ਹੋਇਆ ਇੱਕ ਐਮਐਲ ਨਹੀਂ ਬਣਦਾ ਬਦਲਾਵ ਲਿਆਂਦਾ ਤਾਂ ਹੁਣ ਦਰਦੀ ਨਾਲ ਲਿਆਂਦਾ ਤੇ ਹੁਣ ਸਾਨੂੰ ਕੋਈ ਨਹੀਂ ਫਰਕ ਪੈਣਾ ਗਸ਼ਟ ਚੱਲ ਜਾਾਂਗੇ ਉਹ ਤੂੰ ਭੈੜਾ ਹਾਲ ਕਰ ਦਿਆਂਗੇ ਆਉਣ ਵਾਲੇ ਸਮੇਂ ਦੇ ਵਿੱਚ ਇੱਤਾ ਦੇ ਸਾਡੇ 92 ਆ ਤੁਸੀਂ ਇੱਕ ਲੈ ਆ ਕੇ ਦੇਖੋ ਤੂੰ ਕਰਦੀ ਛੋਡੀ ਮਾਰਦੀ ਹੈ ਜੀਤਾ ਵੜਾ ਕਰਦਾ ਲਗੜੇ ਦੂਦੇ ਪੱਥਰਾਂ ਦਾ 20 ਭਰਾਈ ਗਏ ਪਾਥੀਆਂ ਦਾ 20 ਭਰਾਈ ਗਏ ਬਰਾਤੀ ਵੀ ਸੋਚ ਰਹੇ ਆ ਯਾਰ ਪਹਿਲਾਂ ਖਾ ਲਵਾਂ ਪਾਈਆਂ ਖਾਈਆਂ ਬੈਠੀਆਂ ਆ ਕਿਹੜਾ ਉਹ ਤੂੰ ਪੈਂਦਾ ਮੈਂ ਤੁਹਾਨੂੰ ਜਾਨ ਦੇ ਰਿਹਾ ਮੋਬਾਈਲ ਰਿਪੇਅਰ ਕਰਨ ਵਾਲਾ ਕਿਉਂ ਜੀ ਐਮਐਲਓ ਸਰ ਦਾ ਮੋਬਾਈਲ ਰਿਪੇਅਰ ਕਰਦਾ ਨਾ ਬਾਡੀਆਂ ਪਾਉਂਦਾ ਉਹਨੂੰ ਟਰਾਲੀਆਂ ਦਾ ਬੋਕ ਨਹੀਂ ਲੈ ਜੀ ਹਾਂ 80 ਲੱਖ ਰੁਪਏ ਦੀ ਸਾਡੀ ਟਾਲੀਆਂ ਉਹ ਕਹਿੰਦਾ ਸੀ ਟਾਲੀਆਂ ਨੂੰ ਇੰਫਰਾ ਦੇ ਕਰਾਵਾ ਦੇ ਅੱਜ ਛੋਟੇ ਕੇ ਅਸੀਂ ਬੈਂਕ ਕੇ ਰੱਖਿਆ ਤੁਸੀਂ ਸਰਕਾਰ ਕੀਤੀ ਹੱਟ ਗਈ ਪਰ ਉਹ ਇਹੋ ਜੇ ਐਮਐਲਏ ਸਰਕਾਰ ਨੇ ਜੁੜਿਆ ਹੈ ਇਸ ਸਰਕਾਰ ਤੱਕ ਬਚਾਓ ਹਾਈਬ੍ਰਿਡ ਛੋਣੇ ਦਾ ਪਹਿਲ ਦੇ ਬੇਸਿਕ ਮਤਲਬ ਹਾਂ ਕਿ ਮੈਂ ਛੋੜੀ ਚ ਪਾ ਕੇ ਲੈ ਕੇ ਜਾਊਂਗਾ ਜੀ ਮਿਹਰਬਾਨੀ ਸੀਐਮ ਸਾਹਿਬ ਕੋਲ ਵੀ ਗੱਲ ਕਰੂੰਗਾ ਸਰਕਾਰ ਦੇ ਵਿੱਚੋਂ ਤੁਹਾਡਾ ਪੂਰਾ ਠਾਊਂਗਾ ਠੀਕ ਹੈ ਜੀ ਭਾਈ ਮੇਰੇ ਹਲਕੇ ਦੇ ਕਿਸਾਨਾਂ ਨੂੰ ਆਹ ਪ੍ਰੋਬਲਮ ਆ ਉਹਨਾਂ ਦੀ ਸੌਖ ਠੀਕ ਕੋਈ ਗੱਲ ਨਹੀਂ ਕਰੂਗਾ ਅਜੂ ਨੇਰਾ ਜ਼ਰੂਰ ਕਰਦੇ ਇੱਕ ਇਹ ਦੱਸੋ ਪਿਛਲੇ ਵਾਰੀ ਉਹੀ ਜਿਹੜਾ 26 ਬ ਯੂਨੀਵਰਸਿਟੀ ਦਾ ਬੀ ਆ ਉਹ ਛੈਲਰ ਵਾਲੇ ਲੈਂਜਰੀ ਸੀ ਸਾਥੋਂ 10-10 ਕਿਲੋ ਕਾਟ ਲਈ ਹੈ ਨਹੀਂ ਮੈਂ ਤਾਂ ਇੱਥੇ ਲਗਨੀ ਦੀ ਯਾਰ ਕਿੱਦਾਂ ਲੱਗੇ ਇੱਕ ਲਾਸਟ ਨਵਾਂ ਮੁੱਦਾ ਧਿਆਨ ਚੋਂ ਪਾਸੇ ਹੋ ਗਿਆ ਐਮਐਲ ਸਾਹਿਬ ਇੱਕ ਮੰਡੀ ਇਸ ਵਾਰੀ ਨਾ ਨਵੀਂ ਬਿਮਾਰੀ ਆ ਗਈ ਕਣਕ ਨੂੰ ਕਰਨਾਲ ਵੰਟ ਦੇ ਨਾ ਦਿੱਤੇ ਸ਼ਾਇਦ ਤੁਹਾਡੀ ਨੀਲਾ ਦੇ ਵਿੱਚ ਆਈ ਬਹੁਤ ساری ਕਣਕਾਂ ਨੇ ਜਿਹਨਾਂ ਦਾ ਕਾਲੀ ਵਾਲੀ ਹਾਂ ਕਾਲੀ ਹਾਂ ਜੀ ਉਹਦੇ ਬਾਰੇ ਜਰੂਰ ਸਰਕਾਰ ਨੂੰ ਗੌਰ ਕਰਨਾ ਕਿਉਂਕਿ ਲੋਕ ਕਰ ਇੱਕ ਤਾਂ ਵਿੱਚ ਹਾਂ ਵੀਕਣ ਦੇ ਵਿੱਚ ਦਿੱਕਤ ਆ ਰਹੀ ਹੈ ਹਾਂ ਦੂਸਰੀ ਗੱਲ ਜਿਹਦਾ ਰੇਟ ਦਾ ਕੱਟ ਲੱਗਦਾ ਤਾਂ ਉਹ ਲੋਕਾਂ ਨੂੰ ਜਰੂਰ ਦੇ ਵਿੱਚ ਕੋਈ ਗੱਲ ਕੋਈ ਗੱਲ ਮੈਂ ਧਾਉਂਗਾ ਕਿ ਕੋਈ ਗੱਲ ਨਹੀਂ ਭਾਈ ਸਾਹਿਬ ਠੀਕ ਹੈ ਜੀ ਬਹੁਤ ਆਮਦਾਰਤੀ ਆ ਤੁਹਾਡੇ ਨਾਲ ਜੀ ਨਹੀਂ ਕੋਈ ਜਦੋਂ ਸਰਕਾਰ ਦਾ ਯੂਨੀਵਰਸਿਟੀ ਨੇ ਵੀ ਡਿਕਲੇਅਰ ਕਰਤਾ ਫਿਰ ਚੰਦਨਾਲੇ ਜਿਵੇਂ ਕੋ ਨੂੰ ਦਾਸ ਦਾ ਕੱਟ ਹੈ ਉਹਨੂੰ ਕੱਟ ਕੇ ਉਹ ਮਤਲਬ ਉਹਨੂੰ ਕਿਉਂ ਨਹੀਂ ਲਿਆ ਪਿਛਲੇ ਸਾਲ 26 ਨੂੰ 26 ਨੂੰ ਲੈਣਾ ਚਾਹੀਦਾ ਪਰ ਮੈਨੂੰ ਜਿਹੜਾ ਮੇਰੇ ਧਿਆਨ ਚ ਆ ਗਿਆ ਭਾਈ ਸਾਹਿਬ ਉਹ ਤਾਂ ਨਹੀਂ ਮੈਂ ਲੱਗਣ ਦਿੱਤਾ ਬਹੁਤ ਜਗ੍ਹਾ ਤੇ ਲੱਗਿਆ ਉਹ ਹੋ ਗਿਆ ਚਲੋ ਕੋਈ ਨਹੀਂ ਧਿਆਨ ਜਿ ਕਰਾ ਦੇ